ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਨੀਲਮ ਆ, ਮੈਂ ਦਸੂਹੇ ਤੋਂ ਬਿਲੋਂਗ ਕਰਦੀ ਤੇ ਮੇਰੀ ਗਵਾਹੀ ਇਹ ਆ ਕਿ ਜਦੋਂ ਅਸੀਂ ਚਰਚ ਜਾਣਾ ਸ਼ੁਰੂ ਕੀਤਾ ਸੀਗਾ ਤੇ ਮੈਨੂੰ ਪ੍ਰੋਬਲਮ ਇਹ ਸੀਗੀ ਕਿ ਮੈਨੂੰ ਨੀਂਦ ਨਹੀਂ ਆਉਂਦੀ ਸੀਗੀ ਤੇ ਮੇਰੇ ਮੈਂ ਇੱਕ ਸਾਈਡ ਤੇ ਇੱਧਰ ਪੇਟ 'ਚ ਬਹੁਤ ਜ਼ਿਆਦਾ ਪੇਨ ਹੁੰਦੀ ਸੀ, ਉਹਦੇ ਕਰਕੇ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ, ਨੀਂਦ ਨਹੀਂ ਆਉਂਦੀ ਸੀਗੀ ਤੇ ਮੇਰੇ ਬਹੁਤ ਜ਼ਿਆਦਾ ਇੰਜੈਕਸ਼ਨ ਵੀ ਲੱਗਦੇ ਸੀ ਨੀਂਦ ਦੇ, ਟੈਬਲੇਟ ਵੀ ਲੈਂਦੀ ਸੀਗੀ, ਬਟ ਫੇਰ ਵੀ ਨੀਂਦ ਨਹੀਂ ਆਉਂਦੀ ਸੀਗੀ। ਫਿਰ ਮੈਂ ਦਾਸ ਜੀ ਤੋਂ ਚਰਚ Randhawa ਤੋਂ ਪਾਸਟਰ ਸੁਖਵਿੰਦਰ ਸੁੱਖੀ ਜੀ ਤੋਂ ਪ੍ਰੇ ਕਰਵਾਈ ਤੇ ਉਹਨਾਂ ਨੇ ਮਤਲਬ ਕਿ ਮੇਰੀ ਪ੍ਰੇ ਕੀਤੀ, ਉਸੇ ਦਿਨ ਤੋਂ ਮੈਨੂੰ ਨੀਂਦ ਆਉਣੀ ਸ਼ੁਰੂ ਹੋ ਗਈ ਤੇ ਮੇਰੇ ਇੰਜੈਕਸ਼ਨ ਵੀ ਬੰਦ ਹੋ ਗਏ, ਟੈਬਲੇਟ ਵੀ ਬੰਦ ਹੋ ਗਈ ਆ। ਮੈਂ ਇਸ ਗਵਾਹੀ ਲਈ ਪ੍ਰਭੂ ਜੀ ਦਾ ਬਹੁਤ ਸਾਰਾ ਧੰਨਵਾਦ ਕਰਦੀ ਇਸ ਚੰਗਿਆਈ ਲਈ। ਤੇ ਮੇਰੀ ਦੂਸਰੀ ਗਵਾਹੀ ਇਹ ਆ ਕਿ ਮੇਰੇ ਰਸੌਲੀਆਂ ਸੀ ਮਾਸ ਵਾਲੀਆਂ ਬੱਚੇਦਾਨੀ ਵਿੱਚ, ਸਾਈਜ਼ ਵਧੀ ਜਾਣ ਡਿਆ ਸੀਗਾ ਤੇ ਦਵਾਈਆਂ ਨਾਲ ਵੀ ਕੋਈ ਫਰਕ ਨਹੀਂ ਪੈ ਰਿਹਾ ਸੀਗਾ। ਡਾਕਟਰਾਂ ਨੇ ਕਿਹਾ ਸੀ ਇਹਦਾ ਕੋਈ ਵੀ ਹੁਣ ਹੱਲ ਨਹੀਂ ਹੈਗਾ, ਆਪਰੇਟ ਕਰਨਾ ਪਊਗਾ ਤੇ ਉਸ ਤੋਂ ਇਲਾਵਾ ਕੁਛ ਨਹੀਂ ਹੋ ਸਕਦਾ। ਤੇ ਫਿਰ ਮੈਂ ਪਾਸਟਰ ਸੁਖਵਿੰਦਰ ਸੁੱਖੀ ਵੀ ਤੋਂ ਪ੍ਰੇ ਕਰਵਾਈ Randhawa ਚਰਚ ਤੋਂ, ਅਸੀਂ ਉਹਨਾਂ ਨਾਲ ਜੁੜੇ ਸੀਗੇ ਤੇ ਉਹਨਾਂ ਨੇ ਮੇਰੀ ਪ੍ਰੇ ਕੀਤੀ ਤਾਂ ਅਸੀਂ ਦੁਬਾਰਾ ਸਕੈਨ ਕਰਵਾਈ ਤੇ ਉਹ ਜਿਹੜੀਆਂ ਰਸੌਲੀਆਂ ਸੀ ਇਕਵੰਜਾ ਐਮ ਐਮ ਦੀ ਸੀ, ਇੱਕ ਛਿਆਲੀ ਐਮ ਐਮ ਦੀ ਸੀਗੀ। ਤੇ ਉਹ ਜਦੋਂ ਅਸੀਂ ਫਿਰ ਦੁਬਾਰਾ ਸਕੈਨ ਕਰਵਾਈ ਤੇ ਉਹ ਰਸੌਲੀਆਂ ਪ੍ਰਭੂ ਜੀ ਨੇ ਬਿਲਕੁਲ ਖਤਮ ਕਰ ਦਿੱਤੀਆਂ। ਤੇ ਮੈਂ ਪ੍ਰਭੂ ਜੀ ਦਾ ਤੇ ਦਾਸ ਜੀ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਜੈ ਮਸੀਹ ਦੀ।